ਬਾਈ, ਇਸ ਬੰਦੇ ਦੀ ਪੇਂਟਿੰਗ ਯੂ ਐਸ ਏ ਵਿੱਚ ਦੋ ਲੱਖ ਡਾਲਰ ਤੋਂ ਵੱਧ ਵਿਕਦੀ ਹੈ, ਜੋ ਕਿ ਇੰਡੀਆ ਵਿੱਚ ਇਸ ਦੀ ਕੀਮਤ ਇੱਕ ਕਰੋੜ ਬਵੰਜਾ ਲੱਖ ਰੁਪਈਆ ਬਣਦੀ ਹੈ। ਸੋ ਦੋਸਤੋ, ਇਸ ਬੰਦੇ ਦਾ ਨਾਮ ਜੇਮਸ ਵੁੱਡ ਹੈ, ਜੋ ਕਿ ਯੂ ਐਸ ਏ ਦਾ ਰਹਿਣ ਵਾਲਾ ਹੈ ਤੇ ਯੂ ਐਸ ਏ ਦੇ ਵਿੱਚ ਸਭ ਤੋਂ ਵੱਧ ਰੇਟ ਤੇ ਵਿਕਣ ਵਾਲੀ ਪੇਂਟਿੰਗ ਇਸ ਬੰਦੇ ਦੀ ਹੁੰਦੀ ਹੈ। ਇਹ ਚੀਜ਼ ਤੁਸੀਂ ਨੈਟ ਤੇ ਵੀ ਸਰਚ ਕਰ ਸਕਦੇ ਹੋ, ਕੋਈ ਝੂਠ ਨਹੀਂ ਹੈ ਇਹਦੇ ਵਿੱਚ। ਤੇ ਬਾਈ ਦੋਸਤੋ, ਬਾਈ ਇਸ ਬੰਦੇ ਨੇ ਪੇਂਟਿੰਗ ਵਿੱਚ ਹੀ ਸਾਰੇ ਸ਼ਹਿਰ ਦਾ ਨਕਸ਼ਾ ਬਣਾ ਦਿੱਤਾ। ਕਿਆ ਬਾਤ ਹੈ ਨਾ, ਵੱਖਰੇ ਤਰ੍ਹਾਂ ਦੀ ਬਾਈ ਇੱਕ। ਹੋ ਬਾਈ, ਕਿਆ ਬਾਤ ਹੈ, ਬਿਲਡਿੰਗਾਂ ਵੇਖੋ ਨਾ, ਗੱਡੀਆਂ ਦੇਖੋ, ਵੱਖਰੇ ਤਰ੍ਹਾਂ ਦੀ ਪੇਂਟਿੰਗ ਬਣਾਈ ਆ। ਸੋ ਵੀਡੀਓ ਬਈ ਸ਼ੇਅਰ ਕਰ ਦਿਓ, ਬਹੁਤ ਵਧੀਆ ਵੀਡੀਓ, ਲਾਈਕ ਕਰ ਦਿਓ ਇੱਕ, ਮਿਹਰਬਾਨੀ।